ਖਬਰ ਜ਼ੀਰਾ ਤੋਂ ਸਾਹਮਣੇ ਆ ਰਹੀ ਹੈ। ਨਸ਼ਾ ਤਸਕਰ ਤੇ ਪੁਲਿਸ ਦੇ ਵਿਚਾਲੇ encounter ਹੋਇਆ। ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਇਹਨਾਂ ਨਸ਼ਾ ਤਸਕਰਾਂ ਦੇ ਕੋਲੋਂ ਡਰੱਗ ਬਰਾਮਦ ਹੋਈ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਡਰੱਗ ਤੇ ਹਥਿਆਰ ਇਹਨਾਂ ਨਸ਼ਾ ਤਸਕਰਾਂ ਤੋਂ ਬਰਾਮਦ ਹੋਏ। ਐਸਟੀਐਫ ਨਾਲ ਮੁੱਠਭੇੜ ਦੇ ਵਿੱਚ ਦੋ ਨਸ਼ਾ ਤਸਕਰ ਢੇਰ ਹੋ ਚੁੱਕੇ ਨੇ। ਜਵਾਬੀ ਫਾਇਰਿੰਗ ਦੇ ਵਿੱਚ ਨਸ਼ਾ ਤਸਕਰ ਢੇਰ ਹੋਏ ਨੇ। ਜ਼ੀਰਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜ਼ੀਰਾ ਦੇ ਵਿੱਚ encounter ਹੋਇਆ। ਵਧੇਰੇ ਜਾਣਕਾਰੀ ਲਈ ਸਾਡੇ ਨਾਲ ਪੱਤਰਕਾਰ ਧਰਮਪਾਲ ਸਚਦੇਵਾ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਕੀ ਕਹਿਣਾ ਚਾਹੋਗੇ ਜੋ ਜ਼ੀਰਾ ਦੇ ਵਿੱਚ encounter ਹੋਇਆ ਹੈ?
ਮੈਡਮ, ਦੱਸਣਾ ਚਾਹਾਂਗਾ ਕਿ ਤਕਰੀਬਨ ਇਹ ਸਾਢੇ ਚਾਰ ਵਜੇ ਦਾ ਇਹ ਵਾਕਿਆ ਤੇ ਐਸਟੀਐਫ ਬਠਿੰਡਾ ਜੋ ਜਾਣਕਾਰੀ ਮਿਲੀ ਹੈ, ਐਸਟੀਐਫ ਬਠਿੰਡਾ ਪੁਲਿਸ ਤੇ ਇਹਨਾਂ ਗੈਂਗਸਟਰਾਂ ਦੇ ਵਿੱਚ ਜਿਹੜੀ ਹੈ ਆਪਸ ਦੇ ਵਿੱਚ ਫਾਇਰਿੰਗ ਹੁੰਦੀ ਹੈ, ਜਿਹਦੇ ਦੇ ਵਿੱਚ ਦੋ ਨੌਜਵਾਨਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ।
ਜੀ।
ਇਹ ਜਾਣਕਾਰੀ ਅਨੁਸਾਰ ਇੱਕ ਗੋਰਾ ਅਤੇ ਸੰਦੀਪ ਜੋ ਕਿ ਥਾਣਾ ਧਰਮਕੋਟ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ।
ਜੀ ਹੂੰ। ਜੀ, ਕਿੰਨੇ ਨਸ਼ਾ ਤਸਕਰ ਸੀ?
ਇਹ ਮੈਡਮ, ਇਹ ਜ- ਜਾਣਕਾਰੀ ਅਨੁਸਾਰ ਤਿੰਨ ਜਿਹੜੇ ਆ ਦੱਸੇ ਜਾ ਰਹੇ ਆ, ਤਿੰਨ ਸੀਗੇ।
ਜੀ ਜੀ ਪੁਲਿਸ ਦੇ ਵੱਲੋਂ ਕੋਈ ਬਿਆਨ ਦਿੱਤਾ ਗਿਆ ਇਸ ਬਾਬਤ?
ਹਜੇ ਕੋਈ ਵੀ ਜਿਹੜੀ ਆ ਪੁਲਿਸ ਇਸ ਸਬੰਧ ਦੇ ਵਿੱਚ ਕੁਝ ਵੀ ਜਿਹੜਾ ਦੱਸਣ ਤੋਂ ਇਨਕਾਰ ਕਰ ਰਹੀ ਹੈ ਤੇ ਹਜੇ ਵੀ ਕੁਝ ਵੀ ਜਿਹੜੀ ਹੈ ਸਾਹਮਣੇ ਜਿਹੜੀ ਜਿੰਨੀ ਕੁ ਜਾਣਕਾਰੀ ਸਾਨੂੰ ਮਿਲ ਸਕੀ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਗਈ ਹੈ।
ਹੂੰ। ਜੀ, ਦੋ ਨਸ਼ਾ ਤਸਕਰਾਂ ਦੀ ਮੌਤ ਵੀ ਦੱਸੀ ਜਾ ਰਹੀ ਹੈ। ਸੋ ਵੱਡੀ ਖਬਰ ਸਾਹਮਣੇ ਆ ਰਹੀ ਹੈ ਜ਼ੀਰਾ ਤੋਂ, ਤੁਹਾਡੇ ਨਾਲ ਸਾਂਝੀ ਕਰ ਰਹੇ। ਇੱਕ ਵਾਰ ਫਿਰ encounter ਹੋਇਆ। ਹਾਲਾਂਕਿ ਪੰਜਾਬ ਦੇ ਅੰਦਰ ਆਏ ਦਿਨ ਹੀ encounter ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਤੇ ਇੱਕ ਹੋਰ ਖਬਰ ਜ਼ੀਰਾ ਤੋਂ ਵੱਡੀ ਸਾਹਮਣੇ ਆ ਰਹੀ ਹੈ, ਜਿੱਥੇ ਨਸ਼ਾ ਤਸਕਰ ਤੇ ਪੁਲਿਸ ਦੇ ਵਿਚਕਾਰ ਮੁੱਠਭੇੜ ਹੋਈ ਹੈ, ਜਿਸ ਦੇ ਦੌਰਾਨ ਦੋ ਨੌਜਵਾਨਾਂ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਹੈ। ਤਿੰਨ ਨਸ਼ਾ ਤਸਕਰ ਦੱਸੇ ਜਾ ਰਹੇ ਨੇ ਜਿਨ੍ਹਾਂ ਦੀ ਪੁਲਿਸ ਦੇ ਨਾਲ ਮੁੱਠਭੇੜ ਹੁੰਦੀ ਹੈ। ਹਾਲਾਂਕਿ ਇੱਕ ਨੌਜਵਾਨ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਿਲੀ ਜਾਣਕਾਰੀ ਦੇ ਮੁਤਾਬਿਕ ਗੋਰਾ ਪਿੰਡ ਮੰਦਰ ਅਤੇ ਸੰਦੀਪ ਸਿੰਘ ਪਿੰਡ ਮੁੰਡੀ ਜਵਾਲ ਥਾਣਾ ਧਰਮਕੋਟ ਦੀ ਮੌਤ ਹੋ ਚੁੱਕੀ ਹੈ। ਅਨਮੋਲ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਮੌਕੇ ਤੇ ਹਾਲਾਤ ਬਣੇ ਹੋਏ ਨੇ। ਇਹਨਾਂ ਨਸ਼ਾ ਤਸਕਰਾਂ ਦੇ ਕੋਲੋਂ ਹਥਿਆਰ ਤੇ ਡਰੱਗ ਬਰਾਮਦ ਹੋਈ ਹੈ। ਹਾਲਾਂਕਿ ਪੁਲਿਸ ਇਸ ਬਾਬਤ ਕੋਈ ਵੀ ਬਿਆਨ ਨਹੀਂ ਦੇ ਰਹੀ, ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਲਗਾਤਾਰ encounter ਦੀਆਂ ਖਬਰਾਂ ਪੰਜਾਬ ਦੇ ਵੱਖੋ-ਵੱਖ ਸ਼ਹਿਰਾਂ ਤੋਂ ਸਾਹਮਣੇ ਆ ਰਹੀਆਂ ਨੇ। ਇੱਕ ਹੋਰ ਜ਼ੀਰਾ ਦੇ ਵਿੱਚ encounter ਹੋਇਆ ਹੈ। ਨਸ਼ਾ ਤਸਕਰਾਂ ਤੇ ਪੁਲਿਸ ਦੇ ਵਿਚਾਲ ਵਿਚਾਲੇ ਜਿਹੜੀ ਆ ਮੁੱਠਭੇੜ ਹੁੰਦੀ ਹੈ, ਜਿਸ ਦੇ ਦੌਰਾਨ ਦੋ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਨੌਜਵਾਨ ਗੰਭੀਰ ਜ਼ਖਮੀ ਹੈ, ਜਿਸ ਨੂੰ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ।